ਜਥੇਦਾਰ ਬੂਟਾ ਸਿੰਘ ਜੀ ਰਣਸੀਂਹ ਆਪ ਜੀ ਦੇ ਦੋ ਚਾਰ ਮਿੰਟ ਵਾਸਤੇ ਦਰਸ਼ਨ ਕਰਨਗੇ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੀ ਗਿਣਤੀ ਵਿੱਚ ਸੰਗਤਾਂ ਦਾ ਪਹੁੰਚਣਾ ਮੈਂ ਆਪਣੇ ਜ਼ਿਲ੍ਹੇ ਵੱਲੋਂ, ਹਲਕੇ ਵੱਲੋਂ, ਪਿੰਡ ਵੱਲੋਂ ਧੰਨਵਾਦ ਕਰਦਾ ਹਾਂ। ਬਾਬਾ ਜੋਗਿੰਦਰ ਸਿੰਘ ਜੀ ਟਕਸਾਲੀ ਅਕਾਲੀ ਆਗੂ, ਮਾਤਾ ਨਿਹਾਲ ਕੌਰ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਕਿਉਂ ਕਿਉਂ ਘਰੋਂ ਉਹੋ ਜਿਹਾ ਮਾਹੌਲ ਮਿਲਿਆ ਸੀ ਗੁਰਬਾਣੀ ਨਾਲ ਜੁੜਨ ਦਾ ਔਰ ਗੁਰਬਾਣੀ ਪੜ੍ਹਨ ਦਾ। ਬਾਬਾ ਜੋਗਿੰਦਰ ਸਿੰਘ ਦੱਸਦੇ ਸਨ ਕਿ ਪਹਿਲੇ ਦਿਨ ਮੈਂ ਨਾਢਾ ਸਾਹਿਬ ਗੁਰਦੁਆਰਾ ਸਾਹਿਬ ਸੰਤਾਂ ਨੂੰ ਛੱਡ ਕੇ ਆਇਆ ਬਾਬਾ ਗੁਰਬਚਨ ਸਿੰਘ ਕੋਲ, ਔਰ ਉੱਥੋਂ ਸੰਤਾਂ ਨੇ ਧਾਰਮਿਕ ਸਿੱਖਿਆ ਸ਼ੁਰੂ ਕੀਤੀ। ਗਿਆਨੀ ਕਰਤਾਰ ਸਿੰਘ ਦੇ ਨਾਲ ਰਹਿ ਕੇ ਉਹਨਾਂ ਦੀ ਸਰਪ੍ਰਸਤੀ ਹੇਠ ਹੋਰ ਧਾਰਮਿਕ ਕਾਰਜ ਕੀਤੇ। ਜਦੋਂ ਸੰਤ ਬਾਬਾ ਕਰਤਾਰ ਸਿੰਘ ਹੁਣੀ ਚੜ੍ਹਾਈ ਕਰ ਗਏ, ਹਰਪਾਲ ਸਿੰਘ ਪੰਨੂ ਆਪਣੀ ਕਿਤਾਬ 'ਚ ਲਿਖਦਾ, ਕਹਿੰਦਾ ਸਾਨੂੰ ਇਉਂ ਲੱਗੇ ਕਿ ਇੱਕ ਅਨਪੜ੍ਹ ਬੰਦਾ ਗੱਦੀ ਤੇ ਬਹਿ ਕੇ ਕੀ ਕਰੂਗਾ। ਕਹਿੰਦਾ ਜਦੋਂ ਸੰਤਾਂ ਨੂੰ ਪੱਗ ਦਿੱਤੀ ਗਈ, ਕਹਿੰਦਾ ਹੈਰਾਨੀ ਸੀ ਕਿ ਸਾਰੇ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਦਸਤਾਰਾਂ ਭੇਟ ਕੀਤੀਆਂ ਸਨ ਮੂੰਹ ਜ਼ਬਾਨੀ ਨਾਂ ਲੈ ਤੇ, ਔਰ ਉਦੋਂ ਦੀ ਸਰਕਾਰ ਨੂੰ ਵੀ ਚੈਲੰਜ ਕਰਤਾ ਕਿ ਦਮਦਮੀ ਟਕਸਾਲ ਇਹ ਭਿਖਾਰੀ ਨਹੀਂ, ਇਹ ਦਾਨੀ ਆ ਤੇ ਦਾਨ ਵੀ ਸਿਰਾਂ ਦਾ ਕਰਦੀ ਆ। ਇਸ ਕਰਕੇ ਥੋੜੇ ਦਿਨਾਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਭਾਈ ਅਮਰੀਕ ਸਿੰਘ ਕੋਲੇ ਗਿਆ, ਉਹਨੂੰ ਜੱਫੀ ਪਾ ਕੇ ਕਹਿੰਦਾ, ਅਮਰੀਕ ਸਿਆਂ ਤੂੰ ਮੇਰਾ ਛੋਟਾ ਭਰਾ, ਤੇਰੇ ਬਿਨਾ ਮੇਰਾ ਨਹੀਂ ਸਰਨਾ। ਆਪਾਂ ਨੂੰ ਇਕੱਠੇ ਹੋ ਕੇ ਕੌਮ ਦੀ, ਪੰਥ ਦੀ, ਟਕਸਾਲ ਦੀ ਸੇਵਾ ਕਰਨੀ ਚਾਹੀਦੀ ਆ। ਔਰ ਉਦੋਂ ਬਾਅਦ ਭਾਈ ਅਮਰੀਕ ਸਿੰਘ ਨੂੰ All India Sikh Student Federation ਦਾ ਪ੍ਰਧਾਨ ਬਣ ਕੇ ਬਣਾ ਕੇ ਦੁਨੀਆ ਨੂੰ ਦੱਸਤਾ ਕਿ ਪੰਥ ਵਿੱਚ, ਪੰਜਾਬ ਵਿੱਚ ਨਵੀਂ ਲੀਡਰਸ਼ਿਪ ਦੀ ਲੋੜ ਆ। ਉਹ ਸਰਕਾਰਾਂ ਨੂੰ ਰੜਕਣ ਲੱਗੀ। ਥੋੜੇ ਸਮੇਂ ਬਾਅਦ ਭਾਈ ਅਮਰੀਕ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸਰਕਾਰ ਨੇ ਤੇ ਬਾਬਾ ਠਾਰਾ ਸਿੰਘ ਨੂੰ ਸੰਤਾਂ ਨੇ ਮੋਰਚਾ ਲਾਤਾ।
ਔਰ ਉਹਦੇ ਵਿੱਚ ਹੀ ਜਿਹੜਾ ਘੱਲੂਘਾਰਾ ਵਰਤਿਆ ਅੰਮ੍ਰਿਤਸਰ ਦੇ ਵਿੱਚ, ਤੇਰਾਂ ਸਿੰਘ ਸ਼ਹੀਦ ਕਰਤੇ। ਔਰ ਸੰਤਾਂ ਨੇ ਗੜਕਵੀਂ ਆਵਾਜ਼ ਵਿੱਚ ਜਦੋਂ ਦੀ ਗੱਲ ਉਠਾਈ ਤੇ ਅੱਜ ਦੇ ਇਕੱਠ ਵਾਂਗੂ ਲੋਕਾਂ ਨੇ ਸੰਤਾਂ ਨੂੰ, ਭਾਈ ਅਮਰੀਕ ਸਿੰਘ ਦੀ ਜਥੇਬੰਦੀ ਨੂੰ ਸਿਰ ਤੇ ਬਹਾ ਲਿਆ। ਇਸ ਕਰਕੇ ਸ਼੍ਰੋਮਣੀ akali_dal ਨੇ, ਜਿਹਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਸਨ, ਰਲ ਕੇ ਧਰਮ ਯੁੱਧ ਮੋਰਚਾ ਲਾਇਆ ਰਲ ਕੇ। ਔਰ ਸੰਤਾਂ ਨੇ ਅਰਦਾਸ ਕੀਤੀ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਕਿ ਅਨੰਦਪੁਰ ਦੇ ਵੱਧ ਅਧਿਕਾਰ ਦੀਆਂ ਗੱਲਾਂ ਸਾਨੂੰ ਚਾਹੀਦੀਆਂ। ਉੱਨੀ ਸੌ ਸੰਤਾਲੀ ਤੋਂ ਵਾਅਦੇ ਕੀਤੇ ਕਾਂਗਰਸ ਦੇ, ਉਹ ਸਰਕਾਰ ਪੂਰੇ ਕਰੇ। ਪਰ ਸਰਕਾਰ ਨੂੰ ਉਹ ਗੱਲ ਚੁੱਭਦੀ ਸੀ ਕਿ ਕਿਤੇ ਸਿੱਖਾਂ ਦੀ ਸ਼ਕਤੀ, ਸਿੱਖਾਂ ਦੀ ਤਾਕਤ ਇੰਨੀ ਨਾ ਵੱਧ ਜਾਵੇ ਕਿ ਇਹ ਸਾਰਾ ਅਵਾਮ ਇਹਨਾਂ ਮਗਰ ਲੱਗ ਜੇ। ਘਬਰਾਈ ਹੋਈ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ। ਫਿਰ ਉਸੇ ਜੋੜੀ ਨੇ ਭਾਈ ਅਮਰੀਕ ਸਿੰਘ, ਸੰਤ ਬਾਬਾ ਜਰਨੈਲ ਸਿੰਘ ਹੋਣਾ ਨੇ ਸ਼ਹੀਦੀ ਪਾਤੀ ਜੋੜੀ ਨੇ। ਤੇ ਉਹਦੇ ਮਗਰ ਕੱਲੇ ਸੰਤ ਨਹੀਂ, ਸੰਤਾਂ ਦਾ ਭਾਈ ਜੰਗੀਰ ਸਿੰਘ, ਉਹ ਦੋ ਭਤੀਜੇ, ਉਹ ਕਹਿੰਦੇ ਅਸੀਂ ਪਿੱਛੇ ਕਿਵੇਂ ਰਹਿ ਗਏ, ਹਰਦੀਪ ਸਿੰਘ ਤੇ ਸਵਰਨ ਸਿੰਘ, ਉਹਨਾਂ ਨੇ ਵੀ ਨਾਲ ਸ਼ਹੀਦੀ ਪਾਤੀ। ਤੀਜਾ ਆ ਗਿਆ ਜਨਰਲ ਸੁਬੇਗ ਸਿੰਘ। ਫਿਰ ਦੋ ਤਿੰਨ ਕੁੜਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ, ਉਹਨਾਂ ਨੇ ਸ਼ਹੀਦੀ ਪਾਈ ਕਿ ਕੁੜਮ ਵੀ ਪਿੱਛੇ ਨਹੀਂ ਰਹੇ। ਇੱਥੇ ਗੱਲ ਮੁੱਕੀ ਨਹੀਂ, ਉਹਨਾਂ ਨੂੰ ਸਰਕਾਰ ਨੂੰ ਭੁਲੇਖਾ ਸੀ ਕਿ ਸੰਤਾਂ ਨੂੰ ਖਤਮ ਕਰਕੇ, ਇਸ ਮੋਰਚੇ ਨੂੰ ਖਤਮ ਕਰਕੇ ਗੱਲ ਮੁੱਕ ਜੂ। ਉਹ ਫਿਰ ਕਮਲਜੀਤ ਸਿੰਘ ਉੱਠਿਆ ਯੋਧਾ, ਹੈਡਮਾਸਟਰ ਗੁਰਦਿਆਲ ਸਿੰਘ ਦਾ ਮੁੰਡਾ, ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ। ਉਹਨੇ ਫਿਰ ਲੈ ਕੇ ਸਾਥੀ ਆਪਦੇ ਜਹਾਜ਼ ਅਗਵਾ ਕਰਕੇ ਇਹ ਦੱਸਤਾ ਕਿ ਕੌਮ ਅਜੇ ਜਿਉਂਦੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਿਆਈਂ ਕਿਸੇ ਪਾਸੇ ਨਹੀਂ ਗਏ। ਇਸ ਕਰਕੇ ਮਗਰ ਲਾਈਨਾਂ ਲੱਗੀਆਂ। ਥੋੜੇ ਸਮੇਂ ਬਾਅਦ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ, ਉਹ ਤੇਰੇ ਪਿਤਾ ਨੇ, ਜਿਹਦਾ ਸਮਾਂ ਤਾਂ ਖੁੰਡੀ ਫੜਨ ਦਾ ਸੀ, ਉਹਨੇ ਸ੍ਰੀ ਸਾਹਿਬ ਚੱਕ ਲਈ। ਉਹ ਸ੍ਰੀ ਸਾਹਿਬ ਚੱਕ ਕੇ ਤੁਰ ਪਿਆ ਪੰਜਾਬ ਦੇ ਪਿੰਡਾਂ ਵਿੱਚ। ਧਰਮੀ ਫੌਜੀ, ਜੋਧਪੁਰ ਦੇ ਕੈਦੀ, ਦਿੱਲੀ ਦੰਗੇ, ਉਹਨਾਂ ਨੇ ਸਾਰੀ ਗੱਲ ਪੰਜਾਬ ਦੇ ਪਿੰਡ ਪਿੰਡ ਸੰਤ ਜਰਨੈਲ ਸਿੰਘ ਤੇਰੇ ਮਗਰੋਂ ਕੀਤੀ ਗੱਲ ਫੇਰ ਵੀ ਨਹੀਂ ਮੁੱਕੀ। ਉਹ ਸਰਕਾਰ ਨੂੰ ਸਬਰ ਨਹੀਂ ਆਇਆ। ਸੰਤ ਜਰਨੈਲ ਸਿੰਘ, ਤੇਰਾ ਵੱਡਾ ਭਰਾ ਜਗਜੀਤ ਸਿੰਘ ਸਰਕਾਰ ਨੇ ਸ਼ਹੀਦ ਕਰਾਤਾ ਕਿ ਗੱਲ ਕਿਤੇ ਮੁੱਕ ਜੂਗੀ, ਪਰ ਬਾਬਾ ਜੋਗਿੰਦਰ ਸਿੰਘ ਉਹ ਬਲਦੀ ਚਿਖਾ ਛੱਡ ਕੇ ਜਦੋਂ ਚੰਡੀਗੜ੍ਹ ਨੂੰ ਚੱਲ ਪਿਆ, ਉਹਦੇ ਮਗਰ ਉਹਦਾ ਮੁੰਡਾ ਯੋਧਾ ਜਰਨੈਲ ਮਰਦ ਸੂਰਮਾ ਕੈਪਟਨ ਹਰਚਰਨ ਸਿੰਘ ਰੋਡੇ ਸਿਰ ਤੇ ਖੱਫਣ ਬੰਨ੍ਹ ਕੇ ਕਿਰਪਾਨ ਲੈ ਕੇ ਮਗਰ ਤੁਰ ਪਿਆ। ਇਸ ਕਰਕੇ ਫੇਰ ਬਣਾ ਸਰਕਾਰ ਨੂੰ ਸਬਰ ਆਇਆ। ਤੁਹਾਡਾ ਜਮਾਈ ਭਾਈ ਗੁਰਜੀਤ ਸਿੰਘ, ਉਹ ਬਾਬਾ ਜੋਗਿੰਦਰ ਸਿੰਘ ਦਾ ਭਾਣਜੇ ਦਾ ਪੁੱਤਰ ਚਰਨਜੀਤ ਸਿੰਘ ਪੱਖੋਪੁਰ, ਬਾਬੇ ਦਾ ਭਾਣਜਾ ਮੁਖੀ ਕੋਕਰੀ ਵਾਲਾ, ਉਹ ਬਾਰੀ ਬਾਰੀ ਜਦੋਂ ਇਹਨਾਂ ਨੇ ਸ਼ਹੀਦ ਕੀਤੇ, ਪਰ ਰੁਕਿਆ ਨਹੀਂ ਪਰਿਵਾਰ, ਕੋਈ ਪਰਵਾਹ ਨਹੀਂ ਕੀਤੀ। ਬਾਬੇ ਦਾ ਪੁੱਤ ਭਾਈ ਜਸਵੀਰ ਸਿੰਘ ਰੋਡੇ ਸਾਗਰ ਜੇਲ੍ਹ 'ਚ ਬੰਦ ਕਰਤਾ ਇੰਟਰਪੋਲ ਨੇ ਫੜ ਕੇ। ਉਹ ਸਮਾਂ ਵੀ ਅਸੀਂ ਵੇਖਿਆ ਸਤਾਸੀ ਦਾ, ਉਹ ਜਦੋਂ ਘਰੇ ਕੋਈ ਨਹੀਂ ਸੀ, ਕੱਲਾ ਰਵੈਰੋ ਆਇਆ ਤੇ ਬਾਬਾ ਜੋਗਿੰਦਰ ਸਿੰਘ ਬਜ਼ੁਰਗ ਬੈਠਾ ਸੀ, ਸਾਰਾ ਟੱਬਰ ਜੇਲ੍ਹਾਂ ਵਿੱਚ ਤਾੜਿਆ ਵਾ ਸੀ ਰੋਡੇ ਵਾਲਿਆਂ ਦਾ। ਕੈਪਟਨ ਸਾਹਿਬ ਤੇ ਐਨਐਸਏ ਲਾਈ ਸੀ। ਇਸ ਕਰਕੇ ਫੇਰ ਵੀ ਨਹੀਂ ਰੁਕਿਆ ਪਰਿਵਾਰ। ਉਹ ਉੱਨੀ ਸੌ ਉਨਾਨਵੇਂ ਵਿੱਚ ਬਾਬਾ ਜੋਗਿੰਦਰ ਸਿੰਘ ਨੇ ਉਹਨਾਂ ਕੁਰਬਾਨੀ ਵਾਲਿਆਂ ਨੂੰ ਟਿਕਟਾਂ ਦੇ ਕੇ ਐਮਪੀ ਬਣਾਇਆ। ਆਪਦਾ ਮੁੰਡਾ, ਨਾ ਕੋਈ ਪੋਤਾ, ਨਾ ਭਤੀਜਾ, ਨਾ ਭਾਣਜਾ, ਕਿਸੇ ਨੂੰ ਟਿਕਟ ਨਹੀਂ ਦਿੱਤੀ। ਉਹ ਸੰਤ ਜਰਨੈਲ ਸਿੰਘ ਫੇਰ ਬੜਾ ਗੱਲ ਟਿਕੀ। ਉਹ ਫੇਰ ਤੇਰੇ ਨਿਆਈ ਹਰਮੰਦਰ ਸਿੰਘ ਸੰਧੂ, ਉਹ ਕਿਲਾ ਜਗਵਿੰਦਰ ਜਗਵਿੰਦਰ ਸਿੰਘ ਕਿਲਾ ਰਾਏਪੁਰ, ਚਮਕਾਰ ਸਿੰਘ ਰੋਡੇ ਵਰਗੇ, ਅੱਕਾਂ ਵਾਲੀ ਵਰਗੇ, ਉਹ ਜਦੋਂ ਸਰਕਾਰ ਰੇਸ਼ਮ ਸਿੰਘ ਸੰਗਤਪੁਰੇ ਵਾਲੇ ਵਰਗੇ ਮਾਰਨ ਲੱਗੀ, ਉਹ ਭਿੰਡਰਾਂ ਵਾਲਿਆ ਤੇਰਾ ਪੁੱਤ ਭਾਈ ਲਖਵੀਰ ਸਿੰਘ ਉਹ ਛੱਡ ਕੇ ਰੋਂਦੇ ਕੁਰਲਾਂਦੇ ਬੱਚੇ ਉੱਨੀ ਸੌ ਨੱਬੇ ਚ ਪਾਕਿਸਤਾਨ ਆ ਬੈਠਾ ਯੋਧਾ, ਤੇਤੀ ਸਾਲ ਆਪਦੇ ਬੱਚਿਆਂ ਤੋਂ ਪਾਸੇ ਰਿਹਾ, ਤੇਤੀ ਸਾਲ ਬੱਚੇ ਕੈਨੇਡਾ 'ਚ ਰੁਲਦੇ ਰਹੇ, ਆਪ ਇੱਥੇ ਬੈਠਾ ਰਿਹਾ। ਓਏ ਉਹਦੀ ਪੈਲੀ 'ਚ ਆ ਕੇ ਫੱਟੇ ਲਾਤੇ ਗੌਰਮੈਂਟ ਨੇ, ਫੱਟੇ ਕਿ ਪੈਲੀ ਨਿਲਾਮ ਹੋਣੀ ਆ, ਅਜੇ ਵੀ ਸਬਰ ਨਹੀਂ ਆਇਆ। ਉਹ ਭਿੰਡਰਾਂ ਵਾਲਿਆ ਤੇਰਾ ਪੋਤਰਾ ਗੁਰਮੁਖ ਸਿੰਘ ਛੋਟਾ ਜਿਹਾ ਬੱਚਾ ਫੜ ਕੇ ਜੇਲ੍ਹ 'ਚ ਕਰਤਾ, ਚਾਰ ਸਾਲ ਹੋ ਗਏ, ਉਹਦੇ ਬੱਚੇ ਕੈਨੇਡਾ ਰੁਲ ਰਹੇ ਆ, ਮਾਂ ਪਿਓ ਇੱਥੇ ਤੁਰਿਆ ਫਿਰਦਾ। ਓਏ ਸਰਕਾਰ, ਦਿੱਲੀ ਵਾਲਿਓ, ਮੈਂ ਕਹਿਣਾ ਚਾਹਣਾ, ਅੱਜ ਦਾ ਇਕੱਠ ਇਸ ਗੱਲ ਦੀ ਸਾਧੀ ਭਰਦਾ ਕਿ ਪਰਿਵਾਰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਰਿਵਾਰ ਨਾਲ ਖੜਾ, ਜੋ ਜਸਵੀਰ ਸਿੰਘ ਹਿੰਮਤ ਤੇ ਮਿਹਨਤ ਕਰਦਾ ਸਿੰਘ ਸਾਹਿਬ, ਲੋਕ ਉੱਤੇ ਅੱਜ ਮੋਹਰ ਲਾਉਣ ਆਏ ਆ, ਭਾਵੇਂ ਦਾ ਬੱਚਾ ਅੰਦਰ ਆ, ਅੱਧਾ ਪਰਿਵਾਰ ਸ਼ਹੀਦ ਹੋ ਗਿਆ ਔਰ ਉਹ ਸਾਰੀ ਕਰੀਬ ਭਾਈ ਅਮਰੀਕ ਸਿੰਘ ਦਾ ਭਰਾ ਬੈਠਾ ਮਨਜੀਤ ਸਿੰਘ, ਉਹ ਮਨਜੀਤ ਸਿੰਘ ਦੀ ਲੜਕੀ ਬੈਠੀ ਆ। ਇਸ ਕਰਕੇ ਦੋ ਐਮਪੀ ਬਣਾਏ ਪਹਿਲੀ ਵਾਰ ਭਿੰਡਰਾਂ ਵਾਲੇ ਦੀ ਤਸਵੀਰ ਲਾ ਕੇ, ਭਾਈ ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ, ਉਹ ਭਿੰਡਰਾਂ ਵਾਲਿਆ ਸੰਤਾ। ਅੱਜ ਦਾ ਇਕੱਠ ਮੈਂ ਬੇਨਤੀ ਕਰਦਾ ਭਾਈ ਜਸਵੀਰ ਸਿੰਘ ਵਰਗੇ ਨੂੰ, ਉਹ ਤੁਸੀਂ ਨਹੀਂ ਹੰਬੇ, ਉਹ ਨਾ ਹੰਬਿਆ ਗੁਰਦੀਪ ਸਿੰਘ ਬਠਿੰਡਾ, ਨਾ ਹੰਬਿਆ ਬਾਬਾ ਦਾਦੂਵਾਲ, ਨਾ ਬਾਬਾ ਜਸਕਰਨ ਸਿੰਘ ਕਾਹਨ ਵਾਲਾ, ਪਰਮਜੀਤ ਸਿੰਘ ਸੌਲੀ ਹੋਣੀ, ਓਂਕਾਰ ਸਿੰਘ ਪਦਾੜ, ਬਾਬਾ ਸਰਬਜੋਤ ਸਿੰਘ ਬੇਦੀ ਬੈਠੇ ਆ। ਓਏ ਅਸੀਂ ਹੰਬੇ ਨਹੀਂ, ਉਮਰ ਵੱਡੀ ਹੋ ਸਕਦੀ ਆ, ਅਸੀਂ ਚੌਵੀ ਸਾਲ ਦੀ ਉਮਰ ਚੱਲੇ ਸੀ, ਨਾ ਅਸੀਂ ਹਾਰੇ ਆ, ਨਾ ਹਾਰ ਮੰਨੀ ਆ। ਚਾਰ ਅਕਾਲੀ ਗੌਰਮੈਂਟ ਆਈਆਂ, ਚਾਰਾਂ ਨਹੀਂ ਝਾਖੇ ਨਹੀਂ ਝਾਖੇ। ਇਸ ਕਰਕੇ ਭਾਈ ਤਰਸੇਮ ਸਿੰਘ ਹੀ ਬੈਠਾ, ਇੱਕੋ ਹੀ ਮਿੰਟ ਹੋਰ ਲੈਣਾ ਮੈਂ ਤੁਹਾਡਾ। ਜਿਹੜੀਆਂ ਗੱਲਾਂ ਇੰਦਰਾ ਗਾਂਧੀ ਨੇ ਅਟੈਕ ਤੋਂ ਬਾਅਦ ਮਨਜੀਤ ਸਿੰਘ ਪਾਰਲੀਮੈਂਟ 'ਚ ਆਖੀਆਂ, ਉਹ ਗੁਰਦੀਪ ਸਿੰਘ ਬਠਿੰਡਿਆ ਪਾਰਲੀਮੈਂਟ 'ਚ ਆਖੀਆਂ, ਉਹਨੇ ਆਖਿਆ ਅਕਾਲੀ ਸਾਥੋਂ ਮੰਗਾਂ ਹਰ ਵਾਰੀ ਵੱਧ ਮੰਗਦੇ ਸੀ, ਉਹ ਚਾਰ ਵਾਰੀ ਅਕਾਲੀ ਗੌਰਮੈਂਟ ਆ ਗਈ, ਉਹਨੇ ਕਿਉਂ ਨਹੀਂ ਸਪਸ਼ਟ ਕਰਨ ਦਿੱਤਾ ਕਿ ਅਸੀਂ ਨਹੀਂ ਮੰਗਦੇ ਸਨ? ਇੰਦਰਾ ਨੇ ਜਾਣ ਕੇ ਅਟੈਕ ਕੀਤਾ। ਉਹ ਚੰਗੀ ਸਰਕਾਰ ਬਣਾਓ, ਬਣਾ ਕੇ ਉਹ ਸਾਰੇ ਖੁਲਾਸੇ, ਇੰਦਰਾ ਦੇ ਝੂਠੇ ਖੁਲਾਸੇ ਲੋਕਾਂ ਸਾਹਮਣੇ ਲਿਆਓ। ਤਾਂ ਸੰਤ ਜਰਨੈਲ ਸਿੰਘ ਦਾ ਅੱਜ ਦਾ ਇਕੱਠ ਜੋ ਭਾਰੀ ਇਕੱਠ ਆ, ਇਹਦੇ ਸਫਲਤਾ ਮਿਲੂਗੀ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਇਹਨਾਂ ਆਗੂਆਂ ਦਾ, ਅੱਜ ਉਹਦਾ ਚਰਨਜੀਤ ਸਿੰਘ ਵਰਗੇ ਗੜਕਦੇ ਆ ਗੜਕਦੇ, ਜਦੋਂ ਟਕਸਾਲ ਨੂੰ ਕੋਈ ਖਤਰਾ ਪੈਂਦਾ, ਭਿੰਡਰਾਂ ਦੇ ਦੋਸਤ ਪੁੱਤਰ ਈਸਰ ਸਿੰਘ, ਇੰਦਰਜੀਤ ਸਿੰਘ ਨਹੀਂ ਥਿੜਕੇ, ਓਏ ਉਹਦਾ ਭਤੀਜਾ ਕੁਲਦੀਪ ਸਿੰਘ ਨਹੀਂ ਥਿੜਕਿਆ, ਜਗਤਾਰ ਸਿੰਘ, ਤਰਲੋਚਨ ਸਿੰਘ ਨਹੀਂ ਥਿੜਕੇ। ਇਸ ਕਰਕੇ ਪਰਿਵਾਰ ਦੀ ਮਦਦ ਤੇ ਨਾਲ ਖੜੋ ਸਾਰੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਬੂਟਾ ਸਿੰਘ ਜੀ ਰਣਸੀਂਹ ਜੀ ਦਾ। ਸੋ ਮੈਂ ਹੁਣ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਤਰਸੇਮ ਸਿੰਘ ਜੀ, ਉਹ ਵੀ ਦੋ ਕੁ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਬਹੁਤ ਸਾਰੇ ਮਹਾਂਪੁਰਸ਼ਾਂ ਦੇ ਨਾਮ ਬੜੀ ਵੱਡੀ ਲਿਸਟ।